ਅਮ, ਕਿਸਾਨੀ ਜਿਹੜੀ ਹੈ ਇਹ ਖੁਦ ਕਫੀਲ ਹੋਵੇ, ਮਜ਼ਦੂਰ ਜਿਹੜਾ ਹੈ ਆਪਣੇ ਪੈਰਾਂ ਤੇ ਖੜਾ ਹੋ ਸਕੇ, ਅ, ਵਪਾਰੀ ਜਿਹੜਾ ਹੈ ਇਹ ਇਹ ਖੁਸ਼ਹਾਲ ਹੋਵੇ, ਪੰਜਾਬ ਇੱਕ ਅਮਨ ਦਾ ਗਹਿਵਾਰਾ ਬਣੇ, ਪੰਜਾਬ ਤਰੱਕੀ ਦੇ ਰਸਤੇ ਤੇ ਤੁਰਿਆ ਜਾਂਦਾ ਅ, ਦੇਖਣਾ ਚਾਹੁੰਦੇ ਹਾਂ ਅ, ਔਰ ਇਹ ਇਹ ਪੰਜਾਬ ਦੇ ਮੁੱਦੇ ਹੈ।
ਕੀ ਵੱਡਾ ਮੁੱਦਾ ਇਸ ਵਾਰ ਚੋਣਾਂ 'ਚ ਮਨਪ੍ਰੀਤ ਨੂੰ ਲੱਗਿਆ ਇਸ ਵਾਰ ਇਸ ਵਾਰ ਦੀ ਚੋਣਾਂ ਵਿੱਚ ਖਾਸ ਤੌਰ ਤੇ?
ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਅ, ਹਿੰਦੁਸਤਾਨ 'ਚ ਜਿਹੜਾ ਮੁੱਦਾ ਲੱਗ ਰਿਹਾ ਕਿ ਇਹ ਪ੍ਰਾਈਮ ਮਿਨਿਸਟਰ ਮੋਦੀ ਔਰ ਉਹਨਾਂ ਦੀ ਜਿਹੜੀ ਪਿਛਲੇ ਦਸਾਂ ਸਾਲਾਂ ਦੀ ਕਾਰਕਰਦਗੀ ਹੈ ਔਰ ਉਹ ਇੱਕ ਅਜ਼ਮਾਇਸ਼ ਦੇ ਵਿੱਚੋਂ ਦੀ ਗੁਜ਼ਰ ਚੁੱਕੇ ਹੈ, ਉਹਨਾਂ ਦਾ ਆਪਣਾ ਜਿਹੜਾ ਦਾਮਨ ਹੈ ਉਹ ਪਾਕ ਸਾਫ ਹੈ। ਸੋ ਅ, ਮੁੱਦਾ ਤਾਂ ਇਹੀ ਹੈ ਕਿ ਕੀ ਮੋਦੀ ਸਾਹਿਬ ਨੂੰ ਵਾਪਸ ਲੈ ਕੇ ਆਉਣਾ ਹੈ ਹਿੰਦੁਸਤਾਨ ਅ, ਦੀ ਇਸ ਅ, ਸਰਕਾਰ 'ਚ ਕਿ ਨਹੀਂ। ਬਾਕੀ ਜਿਹੜੇ ਹੈ ਮੁੱਦੇ ਜਿਹੜੇ ਹੈ ਉਹ ਹਰੇਕ ਸਟੇਟ ਦੇ ਆਪਣੇ ਆਪਣੇ ਹੁੰਦੇ ਆ, ਪੰਜਾਬ ਦੇ ਆਪਣੇ ਆ, ਜ਼ਾਹਿਰ ਹੈ ਦੱਖਣ ਦੇ ਕੋਈ ਹੋਰ ਹੋਣਗੇ, ਪਰ ਬੜੀ ਆਸ ਤੇ ਉਮੀਦ ਨਾਲ ਪੰਜਾਬ ਦੇ ਲੋਕ ਕੋਈ ਐਸਾ ਫੈਸਲਾ ਕਰਨਗੇ ਜਿਹਦੇ ਨਾਲ ਕਿ ਇਹ ਜਿਹੜਾ ਪੰਜਾਬ ਭਟਕਦਾ ਫਿਰਦਾ, ਠੋਕਰਾਂ ਖਾਂਦਾ ਫਿਰਦਾ, ਇਹਦੇ ਚੋਂ ਅਸੀਂ ਪੰਜਾਬ ਨੂੰ ਕੱਢ ਸਕੀਏ।
ਮਨਪ੍ਰੀਤ ਜੀ, ਇਸ ਵਾਰੀ ਅ, ਕਾਫੀ ਡਿਫਰੈਂਟ ਮੁਕਾਬਲਾ ਨਜ਼ਰ ਆ ਰਿਹਾ, ਚਾਰ ਪਾਰਟੀਆਂ।